ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੇਂ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਮਹਾਬੋਲ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਪਰਮੇਸ਼ਰ ਨੂੰ ਦੇਖਣ ਦੀ ਕਲਾ ਦੱਸ ਰਹੇ ਨੇ ਸਾਨੂੰ। ਹੈ ਅਦ੍ਰਿਸ਼ਟ ਹੈ, ਉਹ ਅਲੱਖ ਹੈ, ਲਖਿਆ ਨਹੀਂ ਜਾ ਸਕਦਾ। ਅੱਲੋ ਅਲਖ ਨ ਜਾਈ ਲਖਣਾ, ਲਖਿਆ ਨਹੀਂ ਜਾ ਸਕਦਾ। ਪਰ ਨਾਲ ਲੱਗਦੀ ਕਬੀਰ ਸਾਹਿਬ ਕਹਿੰਦੇ ਨੇ ਲਖਿਆ ਜਾ ਸਕਦਾ ਹੈ। ਅੱਲੋ ਅਲਖ ਨ ਜਾਈ ਲਖਣਾ, ਗੁਰ ਗੁਣ ਦੀਨੋ ਮਿੱਠਾ, ਕਹੋ ਕਬੀਰ ਮੇਰੀ ਸੰਕਾ ਨਾਸੀ, ਸਰਬ ਨਿਰੰਜਨ ਡਿਠਾ। ਸਾਰੇ ਕਿਤੇ ਮਾਇਆ ਦੇ ਵਿੱਚ ਵੀ ਉਹ ਪਰਮੇਸ਼ਰ ਦਿਖ ਗਿਆ ਹੈ। ਉਹ ਇਸ ਸ਼ਬਦ ਵਿੱਚ ਦੇਖਣ ਦੀ ਗੱਲ ਕਰ ਰਹੇ ਨੇ, ਪੇਖਿਓ ਲਾਲਨ ਪਾਟ ਵਿੱਚ ਖੋਏ। ਪਰਦਾ ਹੀ ਕੋਈ ਨਹੀਂ ਰਹਿ ਗਿਆ ਸਾਡੇ ਵਿੱਚ, ਪਾਟ ਹੀ ਖੋਇ ਗਿਆ, ਪਰਦਾ ਹੀ ਖੋਇ ਗਿਆ, ਵਿੱਚ ਹੀ ਨਹੀਂ ਰਿਹਾ ਕੋਈ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁਕੰਤ ਨਾਰ ਹਮ ਸੋਈ। ਉਹ ਕਿਵੇਂ ਹੁੰਦਾ, ਉਹ ਇਸ ਸ਼ਬਦ ਵਿੱਚ ਦੱਸਿਆ। ਵੈਸੇ ਤਾਂ ਪਾਤਸ਼ਾਹ ਸਾਨੂੰ ਜਪਣ ਦਾ ਵੀ ਤਰੀਕਾ ਦੱਸਦੇ ਨੇ, ਸੁਣਨ ਦਾ ਵੀ ਦੱਸਦੇ ਨੇ, ਧਿਆਉਣ ਦਾ ਵੀ ਦੱਸਦੇ ਨੇ, ਪੜ੍ਹਨ ਦਾ ਵੀ ਦੱਸਦੇ ਨੇ, ਗਾਉਣ ਦਾ ਵੀ ਦੱਸਦੇ ਨੇ, ਪਾਉਣ ਦਾ ਵੀ ਦੱਸਦੇ ਨੇ, ਐਸਾ ਤਾਂ ਕੋਈ ਢੰਗ ਤਰੀਕਾ ਹੈ ਹੀ ਨਹੀਂ ਜਿਹੜਾ ਗੁਰੂ ਨੇ ਨਾ ਦੱਸਿਆ ਹੋਵੇ। ਇਹ ਤਾਂ ਪਰਮਾਰਥ ਹੈ, ਸਾਨੂੰ ਤਾਂ ਆਰਥਿਕ ਵੀ ਜੀਣਾ ਦੱਸਦੇ ਨੇ ਉਹ, ਸਮਾਜਿਕ ਜੀਵਨ, ਪਰਿਵਾਰਕ ਜੀਵਨ, ਰਾਜਨੀਤਿਕ ਜੀਵਨ ਕਿਵੇਂ ਜੀਣਾ ਹੈ ਤੂੰ। ਪਰ ਜੇ ਇੰਨਾ ਗੁਰੂ ਨੂੰ ਪੁੱਛਾਂਗੇ ਤਾਂ ਜੇ ਅਸੀਂ ਆਪ ਕਿਤੇ ਅਣਜਾਣ ਹੋਈਏ, ਅਸੀਂ ਸਿਆਣੇ ਪਹਿਲਾਂ ਬਹੁਤ ਆ ਨਾ, ਫਿਰ ਨਹੀਂ ਗੁਰੂ ਨੂੰ ਪੁੱਛਦੇ, ਫਿਰ ਗੁਰੂ ਦੱਸਦਾ ਵੀ ਕੋਈ ਨਹੀਂ, ਚਾਹੇ ਆਪਾਂ ਪੜ੍ਹੀ ਵੀ ਜਾਈਏ ਗੁਰੂ ਨੂੰ, ਨਹੀਂ ਦੱਸੇਗਾ। ਸੋ ਮੇਰੇ ਪਾਤਸ਼ਾਹ ਸ਼ਬਦ ਵਿੱਚ ਉਹਨੂੰ ਦੇਖਣ ਦਾ, ਕੱਲਾ ਮਿਲਣ ਦਾ ਨਹੀਂ, ਦੇਖਣ ਦਾ ਇਹ ਢੰਗ ਦੱਸ ਰਹੇ ਨੇ, ਕਿਵੇਂ ਦੱਸ ਹੁੰਦਾ ਹੈ, ਕਿਹਦਾ ਹੁੰਦਾ ਹੈ, ਕਦੋਂ ਹੁੰਦਾ ਹੈ ਜਾਂ ਕਿਉਂ ਨਹੀਂ ਹੁੰਦਾ। ਇਹ ਸਾਰੀ ਚੀਜ਼ਾਂ ਸਾਨੂੰ ਰੋਜ਼ ਸਮਝਾਉਂਦੇ ਨੇ। ਤੇ ਆਓ ਅੱਜ ਵੀ ਸਰਵਣ ਕਰਨ ਦਾ ਯਤਨ ਕਰੀਏ। ਇਹ ਸਰਵਣਾ ਦੁਆਰਾ ਹੀ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਾਇਆ ਜਾਂਦਾ ਹੈ। ਜਿੰਨਾ ਕੋਈ ਤੀਬਰਤਾ ਨਾਲ ਸੁਣਦਾ ਹੈ, ਉਤਨਾ ਉਹਦੇ ਹਿਰਦੇ ਵਿੱਚ ਟਿਕੀ ਜਾਂਦਾ ਹੈ। ਜਿਤਨਾ ਹਿਰਦੇ ਵਿੱਚ ਟਿਕੀ ਜਾਂਦਾ ਹੈ, ਉਤਨਾ ਹੀ ਹਿਰਦਾ ਨਿਰਮਲ ਹੋਈ ਜਾਂਦਾ ਹੈ, ਮਾਇਆ ਦੇ ਪ੍ਰਭਾਵ ਤੋਂ ਉੱਚੇ ਹੋ ਜਾਂਦਾ ਹੈ। ਫਿਰ ਜਿਤਨਾ ਨਿਰਮਲ ਹਿਰਦਾ ਹੋਵੇਗਾ ਨਾ, ਮੈਲ ਤੋਂ ਰਹਿਤ ਰਹਿੰਦਾ, ਮੈਲ ਦਾ ਅਸਰ ਨਹੀਂ ਹੁੰਦਾ ਉਹਦੇ ਤੇ। ਅੰਜਨ ਨਿਰੰਜਨ, ਸੰਸਾਰ ਅੰਜਨ ਹੈ, ਪਰਮੇਸ਼ਰ ਨਿਰੰਜਨ ਹੈ, ਬਸ ਇਤਨਾ ਹੀ ਹੈ। ਇਹ ਗੁਰੂ ਦੀ ਕਲਾ ਕਿਵੇਂ ਵਰਤਦੀ ਹੈ, ਆਓ ਆਪਣੇ ਸਰਵਣਾ ਦੁਆਰਾ ਦੇਖਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀਓ। ਐਸੋ ਗੁਣ ਮੇਰੋ ਪ੍ਰਭ ਜੀ ਕੀਨ, ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਪ੍ਰਭੂ ਜਿਸ ਨੂੰ ਉਹਨੇ ਮਿਲਾਣਾ ਹੈ, ਇਸ ਤਰ੍ਹਾਂ ਸਵਾਰਨ ਲੱਗਦਾ ਹੈ। ਜਿਹਨੂੰ ਮਿਲਾਉਣਾ ਹੈ, ਜਿਹਨੂੰ ਆਪਣਾ ਬਣਾਉਣਾ ਹੈ, ਉਹ ਇਸ ਤਰੀਕੇ ਨਾਲ ਬਣਾਉਂਦਾ ਹੈ। ਐਸੋ ਗੁਣ, ਗੁਣ ਦਾ ਅਰਥ ਜਿਹੜੇ ਸਾਡੇ ਗੁਣ ਨੇ ਉਹ ਵੀ ਨੇ, ਦੈਵੀ ਗੁਣ ਵੀ ਨੇ। ਗੁਣ ਦਾ ਅਰਥ ਲਾਭ ਵੀ ਹੁੰਦਾ ਹੈ। ਜਿੰਨੀ ਕਮੀ ਨਾਹੇ ਗੁਣ, ਸੇ ਕੰਮਣੇ ਵੀ ਸਾਰ। ਬਾਬਾ ਫਰੀਦ ਜੀ ਕਹਿੰਦੇ ਨੇ ਉੱਥੇ ਲਾਭ ਹੋ ਜਾਏਗਾ।
ਮੇਰੇ ਵਿੱਚ ਇਸ ਤਰ੍ਹਾਂ ਦੇ ਗੁਣ ਪ੍ਰਭੂ ਨੇ ਕਰ ਦਿੱਤੇ ਨੇ। ਗੁਣ ਦਿੰਦਾ ਹੈ ਪਰਮਾਤਮਾ, ਗੁਣਾਂ ਦੁਆਰਾ ਹੀ ਉਸ ਨੂੰ ਗਾਇਆ ਜਾ ਸਕਦਾ ਹੈ, ਸੁਣਿਆ ਜਾ ਸਕਦਾ ਹੈ, ਸੁਣਾਇਆ ਜਾ ਸਕਦਾ, ਧਿਆਇਆ ਜਾ ਸਕਦਾ ਹੈ, ਪਾਇਆ ਜਾ ਸਕਦਾ, ਗੁਣਾਂ ਤੋਂ ਬਿਨਾਂ ਨਹੀਂ। ਵਿਣ ਗੁਣ ਕੀਤੇ ਭਗਤ ਨਾ ਹੋਏ। ਫਿਰ ਉਹ ਗੁਣਾਂ ਦਾ ਖਜ਼ਾਨਾ ਕਿੱਥੇ ਹੈ? ਐਸੋ ਗੁਣ ਮੇਰੋ ਪ੍ਰਭ ਜੀ ਕੀ। ਪ੍ਰਭੂ ਜੀ ਨੇ ਮੇਰੇ ਇਸ ਤਰ੍ਹਾਂ ਦੇ ਗੁਣ ਬਣਾ ਦਿੱਤੇ ਨੇ ਮੇਰੇ ਵਿੱਚ, ਜਿਵੇਂ ਦਇਆ, ਧਰਮ, ਸੀਲ, ਸੁੱਚ, ਸੰਜਮ, ਇਹ ਦੈਵੀ ਗੁਣ ਨੇ। ਇਹ ਕਿਹਨੇ ਬਣਾਏ? ਕਹਿੰਦੇ ਪ੍ਰਭੂ ਨੇ। ਪ੍ਰਭੂ ਨੇ ਕਿਵੇਂ ਬਣਾਏ? ਇਹ ਗੁਣ ਕਿਹਨੂੰ ਦਿੱਤੇ ਨੇ? ਦੈ ਗੁਣ ਭੈਣ ਭਰਾਵ ਹੈ, ਪਾਰੰਗਤ ਦਾਨ ਭੜੀਵਦੈ। ਸੱਤਾ ਬਲਵੰਡ ਜੀ ਦਾ ਇਹ ਪਹਿਲਾ ਹੀ ਬਚਨ ਹੈ। ਨਾਉ ਕਾਦਰ ਕਰਤਾ ਕਰੇ ਕਿਉ ਬੋਲ ਹੋਵੇ ਜੋ ਖੀਵਦੈ। ਦੈ ਗੁਣਾ ਭੈਣ ਭਰਾਵ ਹੈ, ਪਾਰੰਗਤ ਦਾਨ ਭੜੀਵਦੈ। ਦੈਵੀ ਗੁਣ ਤਾਂ ਗੁਰੂ ਦੇ ਇਸ ਤਰ੍ਹਾਂ ਫਿਰਦੇ ਨੇ ਆਲੇ ਦੁਆਲੇ ਜਿਵੇਂ ਭੈਣ ਭਰਾ ਰਹਿੰਦੇ ਨੇ, ਭਾਵ ਇੱਕੋ ਉਦਰ ਦੇ ਬੱਚੇ, ਭਾਵੇਂ ਉਹ ਬਾਹਰ ਖੇਲਣ ਘਰ ਖੇਲਣ, ਇਕੱਠੇ ਰਹਿੰਦੇ ਨੇ। ਸਹਿ ਉਦਰਾ ਜਿਹੜੇ ਬੱਚੇ ਹੁੰਦੇ ਨੇ, ਭੈਣ ਭਰਾ ਹੋਏ ਹੁੰਦੇ ਨੇ, ਇੱਕੋ ਮਾਂ ਦੇ ਪੈ, ਸਹਿ ਉਦਰਾ ਸਹੋਦਰ ਜਿਹਨੂੰ ਕਹਿੰਦੇ ਨੇ, ਗੁਰਦੇਵ ਬੰਧਪ ਸਹੋਦਰਾ। ਇਸ ਤਰ੍ਹਾਂ ਗੁਰੂ ਦੇ ਆਲੇ ਦੁਆਲੇ ਗੁਣ ਰਹਿੰਦੇ ਨੇ। ਜਿਤਨਾ ਗੁਰੂ ਦੇ ਨੇੜੇ ਰਹੋਗੇ ਤੁਹਾਡੇ ਅੰਦਰ ਗੁਣ ਕਰ ਦੇਗਾ ਗੁਰੂ, ਜਿਤਨਾ ਵੀ ਨੇੜੇ। ਨੇੜੇ ਕਿਵੇਂ ਰਹਿਣਾ? ਗੁਰੂ ਕੀ ਹੈ? ਸ਼ਬਦ ਹੈ। ਸ਼ਬਦ ਦੇ ਨੇੜੇ ਸੁਰਤ ਦੁਆਰਾ ਰਹਿ ਸਕਦਾ ਹੈ ਮਨੁੱਖ, ਮਤ ਦੁਆਰਾ, ਬੁੱਧ ਦੁਆਰਾ, ਮਨ ਦੁਆਰਾ, ਕਿਤੇ ਵੀ ਹੋਵੇ। ਹੁਣ ਮੈਂ ਬਿਲਕੁਲ ਗੁਰੂ ਸਾਹਿਬ ਦੇ ਤਾਬਿਆ ਬੈਠਾ, ਨੇੜੇ ਬੈਠਾ, ਦਰਸ਼ਨ ਕਰ ਰਿਹਾ, ਸੁਣਾ ਰਿਹਾ ਤੁਹਾਨੂੰ। ਇਹੀ ਨਹੀਂ ਹੈ ਨੇੜੇ ਬੈਠਣਾ, ਨੇੜੇ ਰਹਿਣਾ, ਨਹੀਂ ਤਾਂ ਸਾਰਾ ਦਿਨ ਹਰ ਵਕਤ ਗੁਰ ਮੇਰੇ ਸੰਗ ਸਦਾ ਹੈ ਨਾਲੇ। ਕਦੋਂ ਹੈ? ਸਿਮਰ ਸਿਮਰ ਤਿਸ ਸਦਾ। ਯਾਦ ਕਰ ਕਰਕੇ ਗੁਰੂ ਨੂੰ। ਗੁਰੂ ਕੀ ਹੈ? ਸ਼ਬਦ। ਸ਼ਬਦ ਨੂੰ ਬਾਰ ਬਾਰ, ਸ਼ਬਦ ਸ਼ਬਦ ਸਾਰਾ ਦਾ ਸਾਰਾ ਇਹਦੇ ਅੰਦਰ ਚਲਾ ਜਾਂਦਾ। ਕਿਤਨਾ ਇਤਨਾ ਭਾਂਡਾ ਬਣਾ ਦਿੰਦਾ ਹੈ ਨਾ ਜੀ, ਕੋਈ ਹਿਸਾਬ ਨਹੀਂ। ਨਾ ਤਾਂ ਉਹਦੀ ਆਪਣੀ ਸੀਮਾ ਹੈ, ਨਾ ਆਪਣੇ ਦੀ ਸੀਮਾ ਰੱਖਦਾ।
ਗੁਣ ਪੈਦਾ ਕਰ ਦਿੰਦਾ ਅੰਦਰ, ਗੁਣਾਂ ਦਾ ਖਜ਼ਾਨਾ, ਗੁਣ ਨਿਧਾਨ ਬਣਾ ਦਿੰਦਾ। ਇਹ ਪ੍ਰਭੂ ਨੇ ਕੀਤੇ ਨੇ, ਗੁਰੂ ਨੇ ਕੀਤੇ ਨੇ ਇਹ ਗੁਣ। ਉਸ ਗੁਣ ਦੇ ਨਾਲ ਕੀ ਹੁੰਦਾ ਹੈ, ਜਿਹੜਾ ਗੁਣ ਦਿੰਦਾ ਹੈ ਗੁਰੂ ਪਰਮੇਸ਼ਰ ਵਾਹਿਗੁਰੂ, ਕਹਿੰਦੇ ਫਿਰ ਪੰਜ ਦੋਖ ਅਰ ਅਹੰਗ ਰੋਗ ਇਹ ਤਨ ਤੇ ਸਗਲ ਦੂਰ ਕੀਨ। ਹੁਣ ਗੁਣ ਦੇ ਦਿੱਤਾ, ਉਸ ਗੁਣ ਨੂੰ ਕੀ ਕਰਨਾ, ਕਦੋਂ ਦੂਰ ਹੋਣਗੇ? ਸਾਡੇ ਕਿਉਂ ਨਹੀਂ ਪੰਜ ਦੂਰ ਹੁੰਦੇ? ਸਾਡਾ ਹੰਕਾਰ ਕਿਉਂ ਨਹੀਂ ਦੂਰ ਹੁੰਦਾ? ਰਹਿੰਦਾ ਹੈ ਤਨ ਦੇ ਵਿੱਚ। ਕਾਮ ਕ੍ਰੋਧ ਨਗਰ ਬਹੁ ਭਰਿਆ, ਅੰਦਰ ਭਰਿਆ ਪਿਆ। ਕਦੋਂ ਦੂਰ ਹੁੰਦਾ? ਗੁਰੂ ਨੇ ਗੁਣ ਤਾਂ ਦੇ ਦਿੱਤਾ, ਪਰ ਗਾਇਆ ਤਾਂ ਨਹੀਂ ਨਾ। ਗੁਣ ਗਾਵਤ ਅਚੁੱਤ ਅਬਿਨਾਸੀ। ਜੇ ਅਚੁੱਤ, ਜਿਹਨੂੰ ਚੁੱਤ ਨਾ ਕੀਤਾ ਜਾ ਸਕਦੇ, ਜਿਹੜਾ ਸਦਾ ਹੀ ਅਬਿਨਾਸੀ ਹੈ, ਕਹਿੰਦੇ ਉਹ ਫਿਰ ਕੀ ਹੁੰਦਾ ਹੈ? ਗੁਣ ਗਾਵਤ ਅਚੁੱਤ ਅਵਿਨਾਸੀ, ਕਾਮ ਕ੍ਰੋਧ ਬਿਨਸੇ ਮਦ ਢਿੱਠੇ, ਜਿਹੜੇ ਕਦੇ ਨਾਸ ਨਹੀਂ ਹੋਣ ਵਾਲੇ, ਬੜੇ ਢੀਠ ਨੇ। ਕਹਿੰਦੇ ਇਹ ਸਾਰੇ ਦੇ ਸਾਰੇ, ਸਾਰੇ ਦੇ ਸਾਰੇ ਕਹਿੰਦੇ ਖਤਮ ਹੋ ਗਏ। ਬਿਨਸੇ ਨਸੋ ਨਾਸ ਹੋ ਗਏ। ਕਾਮ ਕ੍ਰੋਧ ਬਿਨਸੇ ਸਭ ਢਿੱਠੇ ਜਿਤਨੇ ਵੀ ਸਨ। ਜਦੋਂ ਗਾਇਆ, ਗਾਣੇ ਨੇ, ਜੇ ਨਹੀਂ ਗਾਵੋਗੇ ਫਿਰ ਝੂਰੋਗੇ, ਜੇ ਗਾਵੋਗੇ ਗੁਣਾਂ ਨੂੰ। ਹੁਣ ਇਹ ਗੁਰਬਾਣੀ ਸਾਨੂੰ ਗੁਣਾਂ ਦੇ ਰੂਪ ਵਿੱਚ ਮਿਲੀ ਹੋਈ ਹੈ। ਕਿਤਨਾ ਕੁ ਗਾਉਂਦੇ ਆ ਸਾਰੇ ਦਿਨ ਵਿੱਚ, ਬਹੁਤਾਤ ਸਰੀਰ ਤਾਂ ਨਿਤਨੇਮ ਤੋਂ ਬਾਅਦ ਕਿਤਨਾ ਕੁ ਗਾਉਂਦੇ ਆ ਆਪਾਂ ਉਸ ਨੂੰ, ਬਹੁਤਾਤ ਸਰੀਰ ਵਿੱਚ ਹੁੰਦੇ। ਜੋ ਤੁਮਰਾ ਜਸ ਕਹਿਤ ਵਾਹਿਗੁਰੂ, ਜੋ ਤੁਮਰਾ ਜਸ ਗਾਵਹਿ ਕਰਤੇ, ਸੇ ਜਨ ਕਦੇ ਨ ਮਰਤੇ ਝੂਰ। ਉਥੇ ਝੁਰਨਾ ਨਹੀਂ ਹੁੰਦਾ। ਫਿਰ ਇਹ ਪੰਜ ਦੋਖ ਨਹੀਂ ਹੁੰਦੇ, ਇਹਨਾਂ ਦਾ ਕੰਮ ਹੀ ਝੁਰਨਾ ਹੈ। ਮਾਇਆ ਦੇ ਕਰਿੰਦੇ ਨੇ, ਮਾਇਆ ਨੇ ਤਾਂ ਇਹ ਦੂਰ ਕਰਨਾ, ਤੈਨੂੰ ਭੁਲਾਉਣਾ ਹੈ, ਕਿਸੇ ਰੂਪ ਵਿੱਚ ਵੀ ਹੋਵੇ ਤਾਂ ਧੋਖਾ ਹੈ, ਮਿਥਿਆ ਹੈ, ਛਲ ਹੈ ਬਾਬਾ, ਮਾਇਆ ਛਲ। ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਲ। ਪੰਜ ਦੋਖ, ਇਹ ਪੰਜ ਦੇ ਪੰਜ ਵਿਕਾਰ, ਪੰਜ ਦੇ ਪੰਜ ਦੋਖ ਕਹਿੰਦੇ ਦੂਰ ਕਰ ਦਿੱਤੇ ਸਰੀਰ ਤੋਂ। ਫਿਰ ਜਿਹੜਾ ਹੰਕਾਰ ਦਾ ਰੋਗ, ਕਿਉਂਕਿ ਚਾਰਾਂ ਦੇ ਵਿੱਚੋਂ ਕਈ ਵਾਰ ਮਨੁੱਖ ਨਿਕਲ ਵੀ ਜਾਏ, ਪੰਜਵਾਂ ਕਹਿੰਦਾ ਕੋਈ ਗੱਲ ਨਹੀਂ, ਇਹ ਸਾਰੇ ਦੇ ਤਨ ਤੋਂ ਦੂਰ ਕਰ ਦਿੱਤੇ ਨੇ, ਤਨ ਤੋਂ। ਤਨ ਸਾਡੇ ਇੰਦਰੇ ਨੇ, ਇਹਨਾਂ ਦੇ ਅੰਦਰੋਂ ਇਹਨਾਂ ਦਾ ਪ੍ਰਭਾਵ ਹਟ ਗਿਆ। ਜਦੋਂ ਇਹਨਾਂ ਦਾ ਪ੍ਰਭਾਵ ਹਟਿਆ ਫਿਰ ਉਹਦੀ ਨਿਸ਼ਾਨੀ ਕੀ ਹੈ? ਸਤਿਗੁਰੂ ਜੀ ਅੱਗੇ ਦੱਸ ਰਹੇ ਨੇ, ਬੰਧਨ ਤੋਰ ਛੋਰ ਵਿਖਿਆ ਤੇ ਗੁਰ ਕੋ ਸ਼ਬਦ ਮੇਰੇ ਹੀਅਰੈ ਦੀਨ। ਪਹਿਲਾਂ ਹੀ ਬੇਨਤੀ ਕੀਤੀ ਸੀ, ਪ੍ਰਭੂ ਨੇ ਕੀਤੇ ਐਸੋ ਗੁਣ ਮੇਰੇ ਪ੍ਰਭੂ ਜੀ ਕੀ। ਕਿਵੇਂ ਕਰਦਾ ਹੈ? ਗੁਰੂ ਰਾਹੀ। ਗੁਰ ਕੋ ਸ਼ਬਦ ਮੇਰੇ ਹੀਅਰੈ ਦੀਨ, ਹਿਰਦੇ ਵਿੱਚ ਰੱਖ ਦਿੱਤਾ। ਡਾਕਟਰ ਇੰਜੈਕਸ਼ਨ ਦੁਆਰਾ ਦਵਾਈ ਅੰਦਰ ਪਹੁੰਚਾ ਦਿੰਦਾ ਸਾਡੇ, ਫਿਰ ਉਹ ਹੌਲੀ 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 ਸਾਰੇ ਸਰੀਰ ਵਿੱਚ ਫੈਲ ਜਾਂਦੀ ਹੈ, ਰੋਗ ਅੜ ਜਾਂਦਾ। ਤੇ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਇੱਥੇ ਕਹਿ ਰਹੇ ਨੇ, ਜਦੋਂ ਗੁਰੂ ਦਾ ਸ਼ਬਦ ਕਿਸੇ ਦੇ ਅੰਦਰ ਗਿਆ, ਉਹਦੇ ਬੰਧਨ ਟੁੱਟ ਗਏ, ਉਹਦਾ ਧੰਦਾ ਟੁੱਟ ਗਿਆ, ਵਿਖਿਆ ਦਾ, ਮਾਇਆ ਦਾ। ਵਰਨਾ ਮਾਇਆ ਦੇ ਧੰਦੇ ਵਿੱਚ ਹੀ ਰਹਿੰਦੇ ਆ। ਜਦੋਂ ਸ਼ਬਦ ਗਿਆ, ਸ਼ਬਦ ਨੂੰ ਫੜਿਆ, ਗੁਰੂ ਦਾ ਸ਼ਬਦ ਆਇਆ, ਧੰਦਾ ਨਹੀਂ ਰਹਿੰਦਾ, ਬੰਧਨ। ਸਤਿਗੁਰ ਬੰਧਨ ਤੋੜ ਨਿਰਾਰੇ, ਬਹੁਰ ਨ ਗਰਭ ਮਝਾਰੀ ਜੀਓ। ਸੰਤ ਕੋਲ ਜਾਓ, ਗੁਰੂ ਕੋਲ ਜਾਓ, ਗੁਰੂ ਨੇ ਬੰਧਨ ਜ਼ਰੂਰ ਤੋੜਨੇ ਨੇ। ਇਸੇ ਕਰਕੇ ਦੂਰ ਰਹਿੰਦਾ ਹੈ ਮਨੁੱਖ ਗੁਰੂ ਤੋਂ ਵੀ, ਸੰਤ ਤੋਂ ਵੀ, ਕਿਉਂਕਿ ਉਹ ਬੰਧਨਾਂ ਤੋਂ ਤੋੜਦਾ ਹੈ। ਧੰਦ ਬੰਧ ਬਿਨਸੇ ਮਾਇਆ ਕੇ, ਸਾਧੂ ਸੰਗਤ ਮਿਟੇ ਬਸੂਰ। ਗੁਰੂ ਦੀ ਸੰਗਤ ਵਿੱਚ ਜਾਓਗੇ ਇਹ ਤਾਂ ਘਟੇਗੀ। ਜਦੋਂ ਮਾਇਆ ਘਟਦੀ ਹੈ ਕਿਸੇ ਵੀ ਪ੍ਰਕਾਰ ਤੋਂ, ਤੇ ਦੌੜਦਾ ਹੈ ਫਿਰ ਸਾਧੂ ਤੋਂ ਵੀ, ਕੀ ਫਾਇਦਾ, ਮੈਂ ਤਾਂ ਸੰਗਤ ਵੀ ਕਰਦਾ, ਮੇਰਾ ਤਾਂ ਆਹ ਕੰਮ ਖਰਾਬ ਹੋ ਗਿਆ, ਉਹ ਹੋ ਗਿਆ। ਉਹਨੇ ਬੰਧਨ ਤਾਂ ਤੋੜਨੇ ਨੇ ਤੇਰੇ, ਮੈਨੂੰ ਪਤਾ ਹੈ। ਧੰਦ ਬੰਧ ਬਿਨਸੇ ਮਾਇਆ ਕੇ, ਬਿਨਸਣਗੇ, ਫਿਰ ਝੁਰਦਾ ਹੈ, ਰੋਂਦਾ ਹੈ। ਫਿਰ ਇਹ ਹਾਲਤ ਸਾਰੇ ਦੀ ਹੁੰਦੀ ਹੈ ਸਾਡੀ। ਉਹ ਕਰਦਾ, ਉਹ ਕਹਿੰਦਾ ਫਿਰ ਠੀਕ ਹੈ, ਰਹਿ, ਮੈਂ ਹੋਰ ਦੇ ਦੇਣਾ ਤੈਨੂੰ, ਕੋਈ ਗੱਲ ਨਹੀਂ, ਛਾਲੇ ਹੀ ਚਾਹੀਦਾ ਤੈਨੂੰ, ਹੋਰ ਦੇ ਦੇ ਭਾਈ, ਹੋਰ ਦੇ ਦਿੰਦਾ। ਗੁਰੂ ਦੇ ਸ਼ਬਦ, ਗੁਰੂ ਦਾ ਸ਼ਬਦ ਹੀ ਚਰਨ ਹੈ। ਗੁਰ ਕੋ ਸ਼ਬਦ ਮੇਰੇ ਹੀਅਰੈ ਦੀਨ। ਹੋਰ ਵੀ ਬਚਨ ਆਉਂਦੇ ਨੇ ਬਾਣੀ ਦੇ ਵਿੱਚ, ਬੜੇ ਬਚਨ ਨੇ ਸਾਧ ਸੰਗਤ ਜੀ। ਜੇ ਗੁਰੂ ਦੀ ਗੱਲ ਵਧੀਆ ਲੱਗ ਗਈ ਹੈ, ਗੁਰੂ ਦੇ ਚਰਨ ਵਧੀਆ ਲੱਗ ਗਏ ਨੇ, ਗੁਰੂ ਦਾ ਸ਼ਬਦ ਵਧੀਆ ਲੱਗਿਆ, ਗੁਰ ਸ਼ਬਦ ਲੱਗੋ ਮਨ ਮਿੱਠਾ, ਤੇ ਜਦੋਂ ਇਹ ਮਿੱਠਾ ਲੱਗ ਗਿਆ ਹੈ ਤਾਂ ਮਿੱਠਾ ਹੈ, ਫਿਰ ਤੈਨੂੰ ਸਾਰਾ ਕੁਝ ਦਿਖ ਜਾਏਗਾ। ਜਿਹੜਾ ਇੱਥੇ ਪੇਖਣ ਲਾਲ ਬਣਾਉਣਗੇ ਅੱਗੇ, ਉਹ ਸ਼ਬਦ ਤੋਂ ਸ਼ੁਰੂ ਹੋ ਰਿਹਾ। ਜਦੋਂ ਹਿਰਦੇ ਵਿੱਚ ਗਿਆ, ਮੁਖ ਨਾਲ ਤਾਂ ਅਸੀਂ ਵੀ ਪੜ੍ਹ ਰਹੇ ਹਾਂ ਨਾ ਸ਼ਬਦ, ਹਿਰਦੇ ਵਿੱਚ ਗਿਆ। ਮੁਖੋ ਹਰ ਹਰ ਸਭ ਕੋ ਕਹੈ ਵਿਰਲੀ ਹਿਰਦੈ ਵਸਾਇਆ, ਨਾਨਕ ਜਿਨ ਕੈ ਹਿਰਦੈ ਵਸਿਆ ਮੋਖ ਮੁਕਤ ਤਿਨ ਪਾਇਆ। ਉਹਨਾਂ ਨੂੰ ਮਿਲਦਾ ਗੁਰ ਕੋ ਸ਼ਬਦ ਮੇਰੋ ਮੇਰਾ ਹੀਅਰੈ ਦੀਨ ਅੰਦਰ। ਉਦੋਂ ਫਿਰ ਸਭ ਤੋਂ ਪਹਿਲਾਂ ਬੰਧਨ ਟੁੱਟੇ। ਕਰ ਕਿਰਪਾ ਦਿਓ ਮੋਹਿ ਨਾਮਾ ਬੰਧਨ ਤੇ ਛੁਟਕਾਏ। ਕਹਿੰਦੇ ਮਨ ਤੇ ਬਿਸਰਿਓ ਸਗਲੋ ਧੰਦਾ ਹੀਅਰੈ ਦੀਨ। ਮਨ ਤੇ ਬਿਸਰਿਓ ਸਗਲੋ ਧੰਦਾ ਗੁਰ ਕੀ ਚਰਨੀ ਪਾਏ। ਇਹ ਹੈ ਸ਼ਬਦ। ਹੁਣ ਗੁਰ ਕੋ ਸ਼ਬਦ ਮੇਰਾ, ਗੁਰੂ ਦੇ ਚਰਨ ਹੀ ਸ਼ਬਦ ਹੈ ਭਾਈ। ਚਰਨ ਗੁਰੂ ਮਿੱਠੇ, ਚਰਨ ਗੁਰ ਮਿੱਠੇ, ਗੁਰੂ ਦੇ ਚਰਨ ਮਿੱਠੇ ਨੇ। ਜੇ ਹੈ ਤਾਂ ਮਿੱਠੇ ਲੱਗ ਜਾਏ ਜੇ ਸਾਨੂੰ ਮਿੱਠੇ, ਪਰ ਉਲਟ ਹੋ ਰਿਹਾ ਸਾਡਾ। ਅੰਮ੍ਰਿਤ ਕੌੜਾ, ਗੁਰੂ ਦੀ ਬਾਣੀ ਅੰਮ੍ਰਿਤ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤ ਮੇਰੀ। ਅੰਮ੍ਰਿਤ ਕੌਰਾ ਵਿਖਿਆ ਮਿੱਠੀ। ਗੁਰੂ ਦੇ ਬਚਨ ਪੜ੍ਹਦਾ, ਕਮਾਂਦਾ, ਸੁਣਦਾ ਜਾਂ ਗੁਰੂ ਦੇ ਬਚਨਾਂ ਵਾਲਿਆਂ ਕੋਲ ਬੈਠਣ ਤੋਂ ਕਿਸ ਤਰ੍ਹਾਂ ਹੁੰਦਾ, ਬਾਕੀਆਂ ਵਿੱਚ ਦੇਖ ਕਿਵੇਂ ਖੁਸ਼ ਹੁੰਦਾ ਹੈ। ਜਦੋਂ ਹੋਰਾਂ ਵਿੱਚ ਬੈਠਦਾ ਹੈ ਨਾ, ਬੜਾ ਖੁਸ਼ ਹੁੰਦਾ ਹੈ ਮਨੁੱਖ। ਆਪਾਂ ਸਾਰੇ ਹੀ ਵਿੱਚ ਹੀ ਹੱਸਦੇ। ਸਤਿਗੁਰੂ ਜੀ ਕਹਿੰਦੇ ਨਹੀਂ, ਮਿੱਠੀ ਚੀਜ਼ ਉਹ ਹੈ ਜਿਹੜੀ ਤੂੰ ਕੌੜੀ ਸਮਝ ਰਿਹਾ ਹੈ। ਸੋ ਜਦੋਂ ਇਹ ਦਿੱਤਾ, ਫਿਰ ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਇਓ ਮੋਹਿ ਹਰ ਰੰਗ ਭੀਨ। ਫਿਰ ਨਹੀਂ ਦੇਖਿਆ ਵੀ ਮੈਨੂੰ ਬੋਲਣਾ ਆਉਂਦਾ ਹੈ ਕਿ ਨਹੀਂ, ਮੈਂ ਸੋਹਣਾ ਹਾਂ ਕਿ ਨਹੀਂ। ਰੂਪ ਅਨਰੂਪ, ਮੈਂ ਕੈਸਾ ਹਾਂ, ਚੰਗਾ ਹਾਂ, ਮੰਦਾ ਹਾਂ, ਕਿਸ ਤਰ੍ਹਾਂ ਦਾ ਹਾਂ, ਕੁਝ ਨਹੀਂ ਦੇਖਿਆ ਕਦੇ। ਉਹ ਰੂਪ ਬਣਾਉਣ ਵਾਲਾ ਹੈ, ਉਹ ਅਨੂਪ ਹੈ, ਕੁਝ ਨਹੀਂ ਵਿਚਾਰਿਆ। ਕੀ ਕੀਤਾ? ਪ੍ਰੇਮ ਗਇਓ, ਮੈਨੂੰ ਪ੍ਰੇਮ ਨਾਲ ਫੜ ਲਿਆ। ਬਸ ਹਰ ਰੰਗ ਭੀਨ, ਹਰੀ ਦੇ ਪਿਆਰ, ਹਰੀ ਨੇ ਆਪਣੇ ਪਿਆਰ ਵਿੱਚ ਭੇ ਲਿਆ ਮੈਨੂੰ। ਆਪ ਹੀ ਅਸੀਂ ਕੁਝ ਨਹੀਂ ਕਰਿਆ ਕਦੇ। ਇਹ ਸ਼ਬਦ ਦੀ ਕਲਾ, ਇਹ ਗੁਰੂ ਦੀ ਕਲਾ ਉਹਨੇ ਬਣਾਈ ਹੈ ਕਦੇ। ਇਹ ਸਾਧੂ ਦੀ ਕਲਾ ਉਹਨਾਂ ਕੋਲ ਹੈ ਇਹ ਕਲਾ। ਉਹਨਾਂ ਨੇ ਸਾਡੇ ਉਸਤਾਦ ਗਿਆਨੀ ਸੁਰਜਣ ਸਿੰਘ ਜੀ ਇਸ ਗੱਲ ਨੂੰ ਬੜਾ ਉਧਰਾਈ ਕਰਦੇ ਸਨ। ਨਾ ਮੈਂ ਗੁਣ ਨਾ ਸੋਭਾਵੰਤ, ਗੁਣ ਐਸੋ ਗੁਣ, ਨਾ ਮੈਂ ਗੁਣ ਨਾ ਸੋਭਾਵੰਤ, ਕਿਆ ਜਾਣੋ ਕਿਉ ਭਾਨੀ ਕੰਤ, ਮੋਹਿ ਅਨਾਥ ਗਰੀਬ ਨਿਮਾਨੀ, ਕੰਤ ਪਕੜ ਹਮ ਕੀਨੀ ਰਾਣੀ। ਪ੍ਰੇਮ ਗਹਿਓ ਕੰਤ ਪਕੜ, ਉਹ ਹੈ ਹੀ ਪਿਆਰ ਹੈ ਪਰਮਾਤਮਾ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਰੋਜ਼ ਪੜ੍ਹਦੇ ਹੋ ਤੁਸੀਂ। ਉਹ ਹੈ ਹੀ ਪ੍ਰੇਮ ਹੈ। ਪ੍ਰੇਮ ਨਾਲ ਕੀ ਫੜਨਾ, ਜਿਹਨੂੰ ਫੜਦਾ ਹੈ ਹੀ ਪ੍ਰੇਮ ਹੈ, ਉਹ ਪ੍ਰੇਮ ਹੀ ਹੋ ਜਾਂਦਾ ਹੈ। ਜਿਹੜਾ ਉਹਦੇ ਨਾਲ ਨੇੜੇ ਜਾਂਦਾ ਹੈ, ਪ੍ਰੇਮ ਬਣ ਜਾਂਦਾ, ਉਹਦੇ ਅੰਦਰ ਪਿਆਰ ਹੀ ਪਿਆਰ ਹੁੰਦਾ ਹੈ। ਸੰਸਾਰ ਨੂੰ ਭਾਵੇਂ ਨਾ ਲੱਗੇ ਹੋ, ਸੰਸਾਰ ਨੂੰ ਤਾਂ ਮਾਇਆ ਦਾ ਪਿਆਰ ਵਧੀਆ ਲੱਗਦਾ, ਮਾਇਆ ਦੇ ਪਿਆਰ ਵਾਲਾ ਵਧੀਆ ਲੱਗਦਾ ਹੈ, ਉਹਨੂੰ ਪ੍ਰਭੂ ਦੇ ਪਿਆਰ ਵਾਲਾ ਕੋਈ ਚੰਗਾ ਨਹੀਂ ਲੱਗਦਾ। ਉਹਦੇ ਕੋਲ ਬੇਸ਼ੁਮਾਰ ਪ੍ਰੇਮ ਹੁੰਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਗਇਓ, ਪਿਆਰ ਦੇ ਵਿੱਚ ਫੜਿਆ ਮੈਨੂੰ। ਫੜਨ ਦਾ ਵੀ ਫਰਕ ਹੁੰਦਾ ਉਹਦੇ। ਉਹ ਜਮ ਰੂਪ ਹੋ ਕੇ ਫੜਦਾ ਹੈ, ਫਿਰ ਬੜਾ ਅਵੈੜਾ ਹੈ, ਮੁੜਦਾ ਨਹੀਂ ਉਹ। ਇਸ ਤਰ੍ਹਾਂ ਹੀ ਹੈ ਜਿਵੇਂ ਇੱਕ ਬਿੱਲੀ ਜਦੋਂ ਆਪਣੇ ਬੱਚੇ ਨੂੰ ਫੜਦੀ ਹੈ ਉਸੇ ਮੂੰਹ ਨਾਲ, ਉਹਨੂੰ ਇੱਕ ਤਿਲ ਦੀ ਵੀ ਤਕਲੀਫ ਨਹੀਂ ਹੋਣ ਦਿੰਦੀ, ਤੇ ਜਦੋਂ ਚੂਹੇ ਨੂੰ ਫੜਦੀ ਹੈ ਉਹਨੂੰ ਜਾਣ ਵੀ ਨਹੀਂ ਦਿੰਦੀ, ਮੂੰਹ ਉਹੀ ਹੁੰਦਾ ਹੈ। ਇਸੇ ਤਰ੍ਹਾਂ ਮੇਰਾ ਮਾਲਕ ਹੈ, ਜਦੋਂ ਉਹ ਜਮ ਰੂਪ ਹੋ ਕੇ ਫੜਦਾ ਹੈ ਕਿਸੇ ਨੂੰ, ਫਿਰ ਦੁੱਖ ਬਹੁਤ ਹੈ ਵੱਡਾ। ਜਦੋਂ ਉਹ ਇਹ ਪਿਆਰ ਵਾਲੀ ਅਵਸਥਾ ਵਿੱਚ ਕਰਦਾ ਹੈ, ਫਿਰ ਆਪਣਾ ਪਿਆਰ ਦੇ ਦਿੰਦਾ ਹੈ। ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ, ਹਰੀ ਦੇ ਪਿਆਰ ਵਿੱਚ ਭੇ ਦਿੱਤਾ। ਬਸ ਆ ਭਿੱਜ ਗਿਆ ਜਿਹੜਾ ਰਾਜਾ ਸਗਲੀ ਸਿਸ਼ਟ ਕਾ ਹਰ ਨਾਮ ਮਨ ਭਿੰਨਾ, ਭੇ ਦਿੱਤਾ। ਸਾਡੇ ਮਨ ਨੂੰ ਪਹਿਲਾਂ ਪਰਮਾਤਮਾ ਨੇ ਆਪਣੇ ਰੰਗ ਵਿੱਚ ਭੇਣਾ ਹੈ। ਜਿਵੇਂ ਪਹਿਲਾਂ ਸਾਡਾ ਮਨ ਮਾਇਆ ਦੇ ਰੰਗ ਵਿੱਚ ਭਿਆ ਹੋਇਆ ਹੈ, ਉਸ ਪਰਮੇਸ਼ਰ ਨੇ ਹੀ ਕਰੀ ਹੋਈ ਹੈ ਕਲਾ ਇਹ ਵੀ। ਉਹ ਸਾਰਾ ਰੰਗ ਉਤਾਰ ਦੇਣਾ ਹੈ, ਪਹਿਲਾਂ ਉਤਾਰਨਾ ਹੈ। ਕਿਸੇ ਵੀ ਕੱਪੜੇ ਦਾ ਤੁਸੀਂ ਰੰਗ ਉਤਾਰਨਾ ਕੋਈ ਸੌਖਾ ਨਹੀਂ, ਉਹਨੂੰ ਬਦਲਣਾ ਕੋਈ ਸੌਖਾ ਨਹੀਂ। ਕਈਆਂ ਦੇ ਤਾਂ ਉਤਰਦਾ ਹੀ ਨਹੀਂ। ਫਿਰ ਉਹਦਾ ਕੀ ਕਰਦੇ ਨੇ, ਜਿਸ ਨੂੰ ਰੰਗ ਨਾ ਆਵੇ ਨਾ, ਉਸ ਨੂੰ ਉਹ ਲਲਾਰੀ ਕਹਿੰਦੇ ਨੇ, ਸਿਰਫ ਤੇ ਸਿਰਫ ਕਾਲਾ ਹੋ ਸਕਦਾ ਹੈ ਭਾਈ। ਕਾਲਾ ਰੰਗ ਹਰ ਚੀਜ਼ ਤੇ ਚੜ੍ਹ ਜਾਂਦਾ ਹੈ। ਤੇ ਮਨ ਤੇ ਵੀ ਸਾਡੇ ਤੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾਹ। ਇਹ ਕਾਲਸ ਚੜ੍ਹਦੀ ਹੈ ਸਭ ਤੋਂ ਬੜਾ, ਜਿਹਨੂੰ ਅੰਜਨ ਕਹਿੰਦੇ ਨੇ, ਮਾਇਆ ਕਾਲਕ ਹੈ। ਅੰਜਨ ਦਾ ਅਰਥ ਹੁੰਦਾ ਹੈ ਸੁਰਮਾ, ਅੱਖਰੀ ਅਰਥ, ਤੇ ਮਾਇਆ ਲਈ ਵਰਤਿਆ ਹੈ। ਦੂਜੇ ਪਾਸੇ ਗਿਆਨ ਅੰਜਨ ਹੈ ਜਿਹੜਾ ਇਹਨੂੰ ਕਾਟ ਕਰਦਾ ਹੈ। ਸੋ ਪਾਤਸ਼ਾਹ ਕਹਿੰਦੇ ਨੇ ਭਾਈ ਉਹ ਜਦੋਂ ਮੈਨੂੰ ਪ੍ਰੇਮ ਨਾਲ ਫੜਿਆ ਤੇ ਮੋਹੇ ਹਰ ਰੰਗ ਭੀਨ, ਮੈਨੂੰ ਬਿਲਕੁਲ ਹਰੀ ਨੇ ਆਪਣੇ ਪਿਆਰ ਵਿੱਚ, ਕੋਈ ਹੋਰ ਰੰਗ ਉਸ ਤੇ ਚੜ੍ਹਦਾ ਹੀ ਨਹੀਂ ਫਿਰ, ਜਿਹੜਾ ਨਾਮ ਦਾ ਰੰਗ ਹੈ ਸਾਧ ਸੰਗਤ ਜੀ, ਤੇ ਨਾ ਕਦੇ ਉਹ ਉਤਰਦਾ ਹੈ। ਜੇ ਹੋਰ ਚੜ੍ਹ ਗਿਆ ਫਿਰ ਤਾਂ ਉਤਰ ਜਾਂਦਾ ਹੈ। ਰਾਮ ਰੰਗ ਕਦੇ ਉਤਰ ਨਾ ਜਾਏ।
ਕਦੇ ਨਹੀਂ ਉਤਰਦਾ ਜਿਹਨੂੰ ਚੜ੍ਹ ਗਿਆ ਹੈ। ਪਰ ਇਹ ਰੰਗ ਲੱਗਦਾ ਹੀ ਕਦੋਂ ਹੈ? ਜਦੋਂ ਪੂਰਾ ਗੁਰੂ ਜੀਵਨ ਵਿੱਚ ਹੋਵੇ। ਉਸ ਤੋਂ ਪਹਿਲਾਂ ਨਹੀਂ ਲੱਗਦਾ, ਜਾਂ ਉਹਨਾਂ ਨਾਲ ਲੱਗਦਾ ਜਿਹੜੇ ਰੰਗੇ ਹੋਏ ਨੇ ਪਹਿਲਾਂ ਹੀ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਉਹਨਾਂ ਦੀ ਧੂੜ ਮਿਲ ਜਾਏ। ਦਾਨ ਬਹਿੰਡਾ ਤਲੀ ਖਾਕ, ਜੇ ਮਿਲੈ ਤਾਂ ਮਸਤਕ ਲਾਈਐ। ਜੇ ਮਿਲੈ, ਉਹਨਾਂ ਨਾਲ ਰੰਗ ਚੜ੍ਹ ਸਕਦਾ ਹੈ। ਰੰਗਿਆ ਹੋਇਆ ਨਾਲ ਰੰਗ ਚੜ੍ਹਦਾ। ਗੁਰੂ ਰੰਗਿਆ ਹੈ ਕੋਈ, ਉਹ ਜਨ ਰੰਗੇ ਹੋਏ ਨੇ। ਹੈਨਗੇ ਵਿਰਲੇ ਵਿਰਲੇ ਹਮੇਸ਼ਾ ਹੀ ਹੁੰਦੇ ਨੇ, ਉਹ ਬਿਲਕੁਲ ਰੰਗੇ ਹੋਏ ਹੁੰਦੇ ਨੇ ਪ੍ਰੇਮਾ ਭਗਤੀ ਦੇ ਵਿੱਚ। ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਾਹਨ ਭਏ ਮਲ। ਸਾਰੀ ਮੈਲ ਨੂੰ ਖਤਮ ਕਰ ਦਿੰਦੇ ਨੇ, ਰੰਗੇ ਹੋਏ ਨੇ ਨਾ ਪਹਿਲਾਂ ਹੀ। ਸੋ ਸਤਿਗੁਰੂ ਜੀ ਕਹਿੰਦੇ ਭਾਈ ਮੈਨੂੰ ਹਰੀ ਦੇ ਪਿਆਰ ਵਿੱਚ ਭੇਜ ਦਿੱਤਾ। ਫਿਰ ਕੀ ਹੋਇਆ? ਪੇਖਿਓ ਲਾਲਨ ਪਾਠ ਵਿੱਚ ਖੋਏ। ਫਿਰ ਸੰਬੰਧ ਬਣਿਆ, ਫਿਰ ਮੇਲ ਹੋਇਆ, ਫਿਰ ਦੇਖਿਆ ਉਹ ਦੇਖਣ ਦਾ। ਹਾਲਾਂਕਿ ਉਹ ਨਿਰੰਕਾਰ ਹੈ, ਅਲਖ ਹੈ, ਫਿਰ ਵੀ ਦੇਖਣਾ ਹੈ। ਉਹ ਦੇਖਣਾ ਵੀ ਹੈ। ਗੁਰਬਾਣੀ ਵਿੱਚ ਇਹ ਵੀ ਨਹੀਂ, ਆਕਾਰ ਵੀ ਕਿਹਾ ਉਹਨੂੰ, ਹੋ ਤੁਮਰੀ ਕਰੋ ਨਿਤ ਆਸ ਪ੍ਰਭ ਮੋਹਿ ਕਬ ਗਲ ਲਾਵੇਂਗੇ। ਅਸੀਂ ਰੋਜ਼ ਕਹਿ ਕੇ ਆਉਂਦੇ, ਗਲ ਲਾ ਕੇ ਆਪਣਾ ਕੰਮ ਕਰਾ, ਤਾਂ ਹੀ ਹੋ ਰਿਹਾ, ਵਰਨਾ ਇਹ ਸਰੀਰ ਕਰਨ ਦੇ ਕਾਬਲ ਨਹੀਂ ਹੈ, ਸਾਧ ਸੰਗਤ ਜੀ, ਨਹੀਂ ਹੈ। ਇਹ ਹਾਲਾਤ ਵੀ ਤੁਸੀਂ ਦੇਖ ਰਹੇ, ਫੇਰ ਵੀ ਕਰਾ ਰਿਹਾ। ਇਹ ਤਾਂ ਹੀ ਹੋ ਰਿਹਾ, ਵੈਸੇ ਨਹੀਂ ਹੁੰਦਾ। ਸਤਿਗੁਰੂ ਜੀ ਕਹਿੰਦੇ ਭਾਈ ਮੈਨੂੰ ਹਰੀ ਨੇ ਆਪਣੇ ਪਿਆਰ ਦੇ ਵਿੱਚ ਭੇ ਲਿਆ, ਫੇਰ ਪੇਖਿਓ ਲਾਲਨ ਪਿਆਰਾ। ਉਹ ਪਿਆਰਾ ਹੁਣ ਮੈਂ ਦੇਖ ਲਿਆ। ਪੇਖਿਓ, ਉਹ ਅੰਦਰ ਵੀ ਦਿਖਦਾ ਹੈ, ਫਿਰ ਬਾਹਰ ਵੀ ਦਿਖਦਾ ਹੈ, ਦੋਵੇਂ ਪਾਸੇ। ਅੰਤਰ ਵਸੈ ਬਾਹਰ ਵੀ ਉਹੀ, ਉਹ ਦਿਖਦਾ ਹੈ। ਫਿਰ ਨਾ ਅੰਦਰ ਦਿਖਿਆ ਨਾ ਬਾਹਰ ਦਿਖਿਆ। ਜਿਹਨੂੰ ਨਹੀਂ ਦਿਖਦਾ ਉਹਨੂੰ ਕਿਤੇ ਨਹੀਂ, ਗੁਰਦੁਆਰੇ ਨਹੀਂ ਦਿਖਦਾ, ਉਹਨੂੰ ਮੰਦਰ ਨਹੀਂ ਦਿਖਦਾ, ਕਿਤੇ ਨਹੀਂ ਦਿਖੇਗਾ। ਸਤਿਗੁਰੂ ਜੀ ਕਹਿੰਦੇ ਭਾਈ ਪੇਖਿਓ ਲਾਲਨ ਪਾਟ ਬੀਚ ਖੋਏ, ਵਿੱਚ ਵਾਲੇ ਪਰਦੇ ਸਾਰੇ ਖੋਏ ਗਏ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੁਕੰਤ ਨਾਰ ਹਮ ਸੋਈ। ਕਬੀਰ ਸਾਹਿਬ ਅਲਾਨੀਆ ਕਹਿੰਦੇ ਨੇ।
ਕਹਿਤ ਕਬੀਰ ਸੁਣੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਆਪ ਦੱਸ ਰਹੇ ਨੇ, ਫਿਰ ਵੀ ਕਦੇ ਤੁਹਾਨੂੰ ਅਜੇ ਵੀ ਮੇਰੇ ਤੇ ਪਤਿਆਰਾ ਨਹੀਂ ਵੀ ਅਸੀਂ ਤੇ ਪ੍ਰਮਾਤਮਾ ਇੱਕੋ ਹੀ ਆ, ਕੋਈ ਫਰਕ ਨਹੀਂ। ਕੋਈ ਮਨੁੱਖ ਕਿਸੇ ਕੋਲ, ਕੋਈ ਭੈਣ ਬੀਬੀ ਆਪਣੀ ਸਹੇਲੀ ਕੋਲ ਗਈ ਕੋਈ ਚੀਜ਼ ਮੰਗਣ, ਉਹ ਕਹਿੰਦੀ ਵੀ ਮੈਨੂੰ ਆਹ ਚੀਜ਼ ਦੇ ਦੀ, ਆਪਣੇ ਪਤੀ ਨੂੰ ਪੁੱਛ ਕੇ ਦੇ ਦੀ। ਉਹ ਕਹਿੰਦੀ ਭੈਣੇ ਕੋਈ ਗੱਲ ਨਹੀਂ, ਮੇਰਾ ਪਤੀ ਮੈਨੂੰ ਕੁਝ ਨਹੀਂ ਕਹਿੰਦਾ, ਮੇਰੇ ਵਿੱਚ ਤੇ ਉਹਦੇ ਵਿੱਚ ਕੋਈ ਅੰਤਰ ਨਹੀਂ। ਉਹ ਫੇਰ ਵੀ ਕਹਿੰਦੀ ਵਿਚਾਰੀ ਵੀ ਫੇਰ ਵੀ ਪੁੱਛ ਲਈ। ਕਬੀਰ ਇਸ ਤਰ੍ਹਾਂ ਹੀ ਕਹਿ ਰਹੇ ਨੇ, ਕਹਿੰਦੇ ਅਬ ਤੁਮਰੀ ਪ੍ਰਤੀਤ ਨਾ ਹੋਈ, ਐ ਜਗਤ ਦੇ ਲੋਕੋ, ਕਹਿਤ ਕਬੀਰ ਸੁਣੋ ਰੇ ਲੋਈ, ਐ ਲੋਕੋ ਸੁਣੋ, ਤੁਹਾਨੂੰ ਪਤਾ ਨਹੀਂ ਅਜੇ ਵੀ ਲੱਗਿਆ ਕਿ ਮੇਰੇ ਵਿੱਚ ਤੇ ਮੇਰੇ ਪਰਮਾਤਮਾ ਵਿੱਚ ਅੰਤਰ ਹੈ ਹੀ ਨਹੀਂ, ਅਸੀਂ ਮਿਲ ਕੇ ਰਹਿੰਦੇ ਹਾਂ ਹਮੇਸ਼ਾ ਹੀ। ਭਾਵ ਕਿ ਉਹਦੀ ਕਹੀ ਗੱਲ ਨੂੰ ਮੈਂ ਨਹੀਂ ਮੋੜਦਾ ਤੇ ਮੇਰੀ ਕਹੀ ਹੋਈ ਗੱਲ ਨੂੰ ਉਹ ਨਹੀਂ ਮੋੜਦਾ। ਦੰਪਤ ਹੁੰਦਾ ਇਸ ਤਰ੍ਹਾਂ ਦਾ ਹੈ। ਇਹ ਨਹੀਂ ਕਿ ਪਤਨੀ ਆਪਣਾ ਹੁਕਮ ਚਲਾਵੇ ਜਾਂ ਪਤੀ ਆਪਣਾ ਹੁਕਮ ਚਲਾਵੇ। ਹਾਲਾਂਕਿ ਪਤੀ ਚਲਾ ਸਕਦਾ ਹੈ, ਪਤੀ ਦਾ ਚੱਲਦਾ ਹੈ, ਪਤਨੀ ਦਾ ਨਹੀਂ। ਪਰ ਉੱਥੇ ਉਹ ਕਹਿੰਦਾ ਤੂੰ ਕਰ ਜੋ ਕੁਝ ਕਰਨਾ ਹੈ, ਬਲਕਿ ਇੰਨਾ ਹੈ ਕਿ ਮੇਰੀ ਬਾਂਧੀ ਭਗਤ ਛਡਾਵੇ, ਬੰਧੈ ਭਗਤ ਨਾ ਛੋਡੇ ਮੋਹਿ। ਭਗਤ ਲਾ ਦੇ ਕੋਈ ਪਾਬੰਦੀ ਮੈਂ ਨਹੀਂ ਹਟਾ ਸਕਦਾ, ਤੇ ਮੇਰੀ ਕਰੀ ਹੋਈ ਨੂੰ ਭਗਤ ਮੋੜਦਾ। ਇੰਨੀ ਵਡਿਆਈ ਦਿੰਦਾ ਹੈ ਆਪਣੇ। ਪੇਖਿਓ ਲਾਲਨ ਪਾਟ ਵਿੱਚ ਖੋਏ। ਕਹਿੰਦੇ ਜਦੋਂ ਪਰਦਾ ਖੋਇਆ ਗਿਆ ਫਿਰ ਕੀ ਮਿਲਦਾ ਹੈ? ਆਨੰਦ ਚਿੱਤਾ ਹਰਖੇ ਪਤੀਨ। ਸਰੀਰ ਜੈਸਾ ਮਰਜੀ ਹੋਵੇ, ਚਿੱਤ ਆਨੰਦ ਵਿੱਚ ਹੁੰਦਾ ਹੈ। ਆਨੰਦ ਚਿੱਤਾ ਹਰਖੇ, ਹਰਖ ਹੁੰਦਾ ਹੈ ਖੁਸ਼ੀ ਹਰ ਵਕਤ ਅੰਦਰ। ਇਹ ਅੰਦਰਲਾ ਸਰੀਰ ਤੇ ਬਾਹਰਲਾ ਸਰੀਰ, ਸੂਖਸ਼ਮ ਸਰੀਰ ਹੈ ਜਿਹੜਾ ਸਾਡਾ ਅੰਤਸ਼ਕਰਨ ਕਹਿੰਦੇ ਜਿਹਨੂੰ, ਉਹ ਅੰਦਰੋਂ ਆਨੰਦ ਵਿੱਚ। ਨਾਨਕ ਭਗਤਨ ਕੈ ਘਰ ਸਦਾ ਆਨੰਦ, ਨਾਨਕ ਭਗਤਾਂ ਸਦਾ ਵਿਗਾਸ। ਬਾਹਰ ਥੋੜਾ ਹੁੰਦਾ, ਬਾਹਰ ਤਾਂ ਕਬੀਰ ਗਰੀਬ ਨੇ, ਰਵਿਦਾਸ ਜੀ ਗਰੀਬ ਨੇ। ਆਪ ਕਹਿੰਦੇ ਨੇ ਦਾਰਿਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਬਾਹਰ ਤਾਂ ਬੜੀ ਗਰੀਬੀ ਹੈ। ਕਬੀਰ ਕਹਿੰਦੇ ਨੇ ਮੇਰੇ ਘਰ ਵਿੱਚ ਚਾਰ ਸੰਤ ਪਰੌਣੇ ਆਉਂਦੇ ਨੇ, ਹੋਰ ਨਹੀਂ ਸੀ ਆਉਂਦਾ। ਤੇ ਕਹਿੰਦੇ ਉਹਨਾਂ ਲਈ ਅਸੀਂ ਮੰਜੇ ਦੇ ਦਿੰਦੇ ਆ, ਖਾਣਾ ਦੇ ਦਿੰਦੇ ਆ, ਪਰਿਵਾਰ ਨੂੰ ਤਾਂ ਦਾਣੇ ਚੱਬ ਕੇ ਹੀ ਸਾਰਨਾ ਪੈਂਦਾ। ਗਰੀਬ ਇਤਨੇ ਨੇ ਅੰਦਰੋਂ, ਇਤਨੇ ਜ਼ਿਆਦਾ ਧਨ ਕਰਕੇ ਨਹੀਂ ਹੈ। ਗ੍ਰਹਿ ਸੋ ਬਾਰੇ ਜਾ ਕੇ ਨਾਹੀ, ਭਈਆ ਆਵਤ ਘੁੱਥੇ ਜਾਹੀ, ਤਾਕੇ ਮਨ ਨਾਹੀ ਸੰਤੋਖ, ਬਿਨਾ ਸੁਹਾਗਣ ਲਾਗੈ ਦੋਖ। ਸ਼ਬਦ ਆਪ ਜੀ ਨੇ ਉਚਾਰਨ ਕੀਤਾ ਹੈ। ਪਹਿਲਾਂ ਪਹਿਲਾਂ ਤਾਂ ਸ਼ਬਦ ਐਉਂ ਲੱਗਦਾ ਵੀ ਮਾਇਆ ਦੀ ਵਡਿਆਈ ਕਰ ਰਹੇ ਨੇ। ਕਹਿੰਦੇ ਬਿਨਾਂ ਧਨ ਤੋਂ ਜੇ ਕੋਈ ਆਉਂਦਾ ਹੈ, ਭੁੱਖਾ ਜਾਂਦਾ ਹੈ ਘਰ ਤੋਂ, ਦੋਖ ਲੱਗਦਾ ਹੈ।
ਕਹਿੰਦੇ ਮੇਰੇ ਘਰ ਦੀ, ਆਪਣੇ ਘਰ ਦੀ ਹਾਲਤ ਦੱਸਦੇ ਨੇ। ਇੱਕ ਦੋਏ ਮੰਦਰ ਇੱਕ ਦੋਏ ਬਾਟ, ਹਮਕੋ ਸੱਥਰ ਉਨਕੋ ਖਾਟ, ਮੂੰਡ ਪਲੋਸ ਕਮਰਬੰਦ ਪੋਥੀ, ਹਮਕੋ ਚਾਬਨ ਉਨਕੋ ਰੋਟੀ। ਜਿਹੜਾ ਖਾਣਾ ਸੀ ਉਹਨਾਂ ਨੂੰ ਦੇ ਦਿੰਦੇ ਆ। ਇਤਨੇ ਗਰੀਬ ਪਰ ਹੈਨ ਆਨੰਦ ਵਿੱਚ। ਕੋਈ ਆਂਦਾ ਹੈ ਆਨੰਦ ਮੰਗਣ ਵਾਲਾ ਦੇ ਦਿੰਦੇ ਨੇ, ਕੋਈ ਕੀ ਕੁਝ ਵੀ ਲੈਣ ਵਾਲਾ ਆਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਫਿਰ ਕੀ ਹੁੰਦਾ ਹੈ? ਕਹਿੰਦੇ ਸਾਰਾ ਘਰ ਹੀ ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸ ਹੀ ਕੋ ਧੀਨ। ਕਹਿੰਦੇ ਉਸ ਇਹ ਘਰ ਹੀ ਉਹਦਾ ਬਣ ਗਿਆ, ਇਹਦੇ ਘਰ ਵਿੱਚ ਉਹ ਬੈਠ ਗਿਆ, ਹਿਰਦੇ ਘਰ ਵਿੱਚ ਆ ਕੇ ਕਹਿੰਦੇ ਉਹ ਬੈਠ ਗਿਆ, ਘਰ ਹੀ ਉਹਦਾ ਹੋ ਗਿਆ ਇਹ ਸਾਰੇ ਦਾ ਸਾਰਾ। ਜਿਵੇਂ ਇੱਕ ਬੱਚੀ ਨੂੰ ਵਿਆਹ ਦਿੰਦੇ ਆ ਜਦੋਂ, ਉਹ ਆਪਣੇ ਘਰ ਵਾਲੇ ਦੀ ਹੋ ਜਾਂਦੀ, ਉਸ ਘਰ ਦੀ ਮਾਲਕ ਬਣ ਜਾਂਦੀ ਹੈ, ਉਹ ਘਰ ਉਹਦਾ ਹੋ ਜਾਂਦਾ ਹੈ। ਫਿਰ ਪਿੱਛੇ ਦੇ ਘਰ ਦਾ ਕੋਈ ਸੰਬੰਧ ਨਹੀਂ ਰਹਿੰਦਾ, ਚਾਹੇ ਆਪਾਂ ਦੁਨਿਆਵੀ ਤੌਰ ਤੇ ਰੱਖੀ ਜਾਂਦੇ ਆ। ਨਾ ਉੱਥੇ ਉਹਦੀ ਕੋਈ ਆਈਡੀ ਹੁੰਦੀ ਹੈ, ਨਾ ਉੱਥੇ ਵੋਟ ਹੁੰਦੀ ਹੈ, ਸਾਰਾ ਘਰ ਇਸ ਤਰ੍ਹਾਂ ਕਹਿੰਦੇ ਇਹ ਘਰ ਸੀ ਨਾ ਜਿਹੜਾ, ਇਹ ਉਸੇ ਦਾ ਹੋ ਗਿਆ। ਬਸ ਐ ਹੋ ਜਾਂਦਾ ਵੀ ਜੋ ਕਿਛ ਠਾਕੁਰ ਕਾ ਸਾ ਸੇਵਕ ਕਾ, ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ। ਉਹੀ ਹੁਣ ਮੇਰਾ ਮਾਲਕ ਬਣ ਗਿਆ ਹੈ, ਸੋ ਠਾਕੁਰ ਮਾਲਕ ਬਣ ਗਿਆ, ਤਿਸ ਹੀ ਕੋ ਧੀਨ। ਮੈਨੂੰ ਹੁਣ ਉਸੇ ਦਾ ਭਰੋਸਾ ਹੈ, ਉਸੇ ਦਾ ਆਸਰਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।